ਹਰਿ ਜੀਉ ਗੁਫਾ ਅੰਦਰ ਰਖ ਕੈ ਵਾਜਾ ਪਵਣ ਵਜਾਇਆ। ਵਜਾਇਆ ਵਾਜਾ ਪਉਣ ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਹਾਇਆ। ਹੁਣ ਇਸ ਤੁਕ ਦੇ ਵਿੱਚ anand sahib ਦੇ ਵਿੱਚ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਉਸ ਕਰਤੇ ਪੁਰਖ ਨੇ, ਅਕਾਲ ਪੁਰਖ ਨੇ ਇਸ ਮਨੁੱਖ ਨੂੰ ਬਣਾ ਕੇ ਤੇ ਇਹਦੇ ਅੰਦਰ ਇੱਕ ਵਾਜਾ ਜਿਹੜਾ ਉਹ ਬਣਾ ਦਿੱਤਾ। ਉਹ ਕਿਹੜਾ ਵਾਜਾ ਬਣਾਇਆ? ਜਿਹਦੇ ਨਾਲ ਸਾਡੀ ਆਵਾਜ਼ ਆਉਂਦੀ ਹੈ। ਤੇ ਸੱਚ ਪਾਤਸ਼ਾਹ ਜੀ ਕਹਿੰਦੇ ਨੇ ਵਾਜਾ ਪਵਨ ਵਜਾਇਆ। ਪਵਨ ਕਹਿੰਦੇ ਨੇ ਹਵਾ ਨੂੰ। ਤੇ ਅਸੀਂ ਜਦੋਂ ਧਿਆਨ ਨਾਲ ਦੇਖਾਂਗੇ ਤੇ ਕਬੀਰ ਜੀ ਨੇ ਵੀ ਇੱਕ ਜਗ੍ਹਾ ਲਿਖਿਆ, ਦੇਹੀ ਮਾਟੀ ਬੋਲੇ ਪੌਣ, ਕਿ ਮਿੱਟੀ ਦਾ ਇਹ ਸਰੀਰ ਬਣਿਆ ਤੇ ਹਵਾ ਬੋਲਦੀ ਹੈ ਵਿੱਚੋਂ। ਸੋ ਇੱਥੇ ਵੀ ਸੱਚ ਪਾਤਸ਼ਾਹ ਜੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ anand sahib ਵਿੱਚ ਫਰਮਾਉਂਦੇ ਨੇ ਕਿ ਵਾਜਾ ਪਵਨ ਵਜਾਇਆ। ਸੋ ਹਵਾ ਰੂਪੀ ਵਾਜਾ ਸਾਡੇ ਅੰਦਰ ਵੱਜ ਰਿਹਾ, ਜਿਹਦੇ ਨਾਲ ਸਾਡੀ ਆਵਾਜ਼ ਬਾਹਰ ਆਉਂਦੀ ਹੈ। ਫਿਰ ਸੱਚ ਪਾਤਸ਼ਾਹ ਜੀ ਕਹਿੰਦੇ ਨੇ ਕਿ ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ। ਸੱਚ ਪਾਤਸ਼ਾਹ ਜੀ ਕਹਿੰਦੇ ਨੇ ਕਿ ਇਹ ਜਿਹੜਾ ਵਾਜਾ ਸਤਿਗੁਰਾਂ ਨੇ ਇਹ ਵਜਾਇਆ, ਭਾਵ ਇਹ ਜਿਹੜੀ ਆਵਾਜ਼ ਆ ਰਹੀ ਹੈ ਸਾਡੇ ਅੰਦਰੋਂ, ਹਰ ਇੱਕ ਜੀਵ ਦੇ ਅੰਦਰੋਂ ਕਿਸੇ ਨਾ ਕਿਸੇ ਤਰੀਕੇ ਦੀ ਆਵਾਜ਼ ਆ ਰਹੀ ਹੈ। ਤੇ ਨੌ ਦੁਆਰੇ ਕਿਹੜੇ ਨੇ? ਦੋ ਅੱਖਾਂ, ਦੋ ਕੰਨ, ਚਾਰ, ਦੋ ਨਾਸਾਂ, 6, ਸੱਤਵਾਂ ਮੂੰਹ ਤੇ 9 ਤੇ 10 ਮਲ ਤੇ ਮੂਤਰ ਵਾਲੀ ਜਗ੍ਹਾ। ਇਹ ਨੌ ਦੁਆਰੇ ਬਣਾ ਕੇ ਤੇ ਜਿਹੜਾ ਦਸਮ ਦੁਆਰ ਹੈ ਉਹ ਇੱਥੇ ਸਾਡੇ ਤਾਲੂ ਤੇ ਅੰਦਰ ਮੱਥੇ ਤੇ ਉੱਤੇ ਇੱਥੇ ਉਹ ਦਸਵਾਂ ਗੁਪਤ ਹੈ। ਸੱਚ ਪਾਤਸ਼ਾਹ ਜੀ ਇਸ ਤਰ੍ਹਾਂ।